ਅੱਜ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਪਾਤਸ਼ਾਹੀ ਪਹਿਲੀ, ਛੇਵੀਂ ਤੇ ਨੌਵੀਂ ਦੇ, ਜੋ ਕਿ ਸਥਿਤ ਹੈ ਘਨੌੜ ਸਾਹਿਬ, ਪਿੰਡ ਘਨੌੜ, ਜਿਸ ਨੂੰ ਕਿ ਟੱਲ ਘਨੌੜ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਫੱਗੂ ਵਾਲਾ ਘਰਾਚੋਂ ਸੰਘਰੇੜੀ ਹੁੰਦੇ ਹੋਏ ਅਸੀਂ ਪਹੁੰਚ ਜਾਂਦੇ ਹਾਂ ਗੁਰਦੁਆਰਾ ਸਾਹਿਬ। ਇਹ ਗੁਰਦੁਆਰਾ ਇੱਕ ਨਦੀ ਦੇ ਕਿਨਾਰੇ ਨਾਲ ਵਸਿਆ ਹੋਇਆ ਹੈ ਤੇ ਇਹ ਦ੍ਰਿਸ਼ ਮਨ ਨੂੰ ਬਹੁਤ ਸਕੂਨ ਦਿੰਦਾ ਹੈ। ਇੱਥੇ ਆ ਕੇ ਬੰਦਾ ਹਰ ਪ੍ਰਕਾਰ ਦੇ ਟੈਨਸ਼ਨ ਤੋਂ ਆਪਣੇ ਆਪ ਨੂੰ ਮੁਕਤ ਪਾਉਂਦਾ ਹੈ। ਇਹ ਸੋਚ ਕੇ ਕਿ ਕਿਸੇ ਟਾਈਮ ਬਾਬੇ ਨਾਨਕ ਹੋਣੀ ਇਸ ਜਗ੍ਹਾ ਤੇ ਇਸ ਨਹਿਰ ਦੇ ਕਿਨਾਰੇ ਬੈਠੇ ਉੱਠੇ ਚਰਨ ਪਾਏ ਹੋਣਗੇ, ਤਾਂ ਇੱਕ ਅਜੀਬ ਜਿਹੀ ਬਹੁਤ ਪੋਜ਼ਿਟਿਵ ਵਾਈਬ ਮਿਲਦੀ ਹੈ। ਘਰਾਚੋਂ ਪਿੰਡ ਮੰਨੇ ਪਰਮੰਨੇ ਕਬੱਡੀ ਖਿਡਾਰੀਆਂ ਦਾ ਪਿੰਡ ਰਿਹਾ ਹੈ। ਸੋਮਾ ਘਰਾਚੋਂ ਪੂਰੀ ਦੁਨੀਆ ਵਿੱਚ ਨਾਮ ਖੱਟ ਚੁੱਕਿਆ ਹੈ। ਅੱਜ ਪੂਰਨਮਾਸ਼ੀ ਦਾ ਦਿਨ ਸੀ ਤਾਂ ਸੰਗਤ ਦਾ ਬਹੁਤ ਜ਼ਿਆਦਾ ਇਕੱਠ ਸੀ। ਚਾਰੇ ਪਾਸੇ ਸੰਗਤ ਤੁਸੀਂ ਦੇਖ ਸਕਦੇ ਹੋ। ਇਤਿਹਾਸ ਦੀ ਗੱਲ ਕਰ ਲਈਏ ਤਾਂ ਇੱਥੇ ਗੁਰੂ ਨਾਨਕ ਪਾਤਸ਼ਾਹ ਵੇਲੇ ਦਾ ਇੱਕ ਦਰਖਤ ਜੋ ਕਿ ਅੱਜ ਵੀ ਮੌਜੂਦ ਹੈ। ਉਸੇ ਟਾਈਮ ਧਾੜਵੀਆਂ ਤੋਂ ਇਸ ਪਿੰਡ ਦੀ ਰੱਖਿਆ ਕਰਨ ਲਈ ਇੱਕ ਟੱਲ ਲਟਕਾਇਆ ਗਿਆ ਸੀਗਾ, ਜੋ ਕਿ ਅੱਜ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਹੈ। ਥੋੜੀ ਸੇਵਾ ਕੀਤੀ, ਲੰਗਰ ਛਕਿਆ।